ਇੱਕ ਲਾ ਬਾਈਡਿੰਗ ਸਿਟੀਜ਼ਨ ਹੋਣ ਦੇ ਨਾਤੇ ਔਰ ਕਾਨੂੰਨ 'ਚ ਵਿਸ਼ਵਾਸ ਰੱਖਣ ਕਰਕੇ ਜਿੰਨੀ ਵਾਰੀ ਮੈਨੂੰ ਬੁਲਾਇਆ ਗਿਆ ਮੈਂ ਇੱਥੇ ਆਇਆ ਔਰ ਅੱਜ ਵੀ ਐਸਆਈਟੀ ਅੱਗੇ ਸਰਦਾਰ ਹਰਚਰਨ ਸਿੰਘ ਭੁੱਲਰ ਸਾਹਿਬ ਨੂੰ ਮੈਂ ਇਹ ਬੇਨਤੀ ਕਰਕੇ ਆਇਆ ਕਿ ਭਗਵੰਤ ਮਾਨ ਦਾ ਹੱਥ ਠੋਕਾ ਨਾ ਬਣੋ ਔਰ ਮੈਂ ਕਾਰਨ ਹੈ ਇਹ ਕਿਉਂ ਕਹੀ ਨਾ ਦੇਖੋ ਮੈਨੂੰ ਇੱਕ ਰੈਗੂਲਰ ਬੇਲ ਬਣੀ ਮੇਰੇ ਤੇ ਝੂਠਾ ਕੇਸ ਦਰਜ ਹੋਇਆ ਉਸ ਝੂਠੇ ਕੇਸ 'ਚ ਮੈਂ 6 ਮਹੀਨੇ ਅੰਦਰ ਰਿਹਾ ਜਦੋਂ ਮੈਨੂੰ ਜ਼ਮਾਨਤ ਮਿਲਦੀ ਹੈ 28 ਸਫੇ ਔਨਰੇਬਲ ਜੱਜ ਸਾਹਿਬ ਹਾਈ ਕੋਰਟ ਦੇ ਦੋ ਜੱਜ ਸਾਹਿਬਾਨਾ ਨੇ ਆਰਡਰ ਦਿੱਤਾ ਔਰ ਉਸ ਆਰਡਰ ਨੂੰ ਅੱਜ ਤੱਕ ਜਿਹਦੇ 'ਚ ਸਪਸ਼ਟ ਲਿਖਿਆ ਗਿਆ ਸੀ ਕਿ ਜੋ aarop ਦਾਸ ਤੇ ਲਾਏ ਗਏ ਆ ਉਹ ਝੂਠੇ ਨੇ ਇਹਦੇ 'ਚ ਕੋਈ ਸੱਚਾਈ ਨਹੀਂ ਔਰ ਉਸ ਆਰਡਰ ਨੂੰ ਅੱਜ ਤੱਕ ਕਿੱਥੇ ਇਹ ਚੈਲੰਜ ਨਹੀਂ ਕਰ ਸਕੇ ਦੂਜੀ ਗੱਲ ਦੇਖੋ ਅੱਜ ਇਹ ਪਿਛਲੀ ਵਾਰੀ ਇਹ ਸੁਪਰੀਮ ਕੋਰਟ ਗਏ ਸੁਪਰੀਮ ਕੋਰਟ 'ਚ ਇਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਕਿ ਜੀ ਇਹ ਨਾ ਕੋਰਪੋਰੇਟ ਨਹੀਂ ਕਰਦਾ ਉੱਥੋਂ ਦੇ ਜੱਜ ਸਾਹਿਬ ਨੇ ਇਸ ਤਰੀਕੇ ਦੀ ਖਚਾਈ ਕੀਤੀ ਇਹਨਾਂ ਦੀ ਕਿ ਜਿਹੜਾ ਬੰਦਾ ਅੰਦਰ ਰਹਿ ਚੁੱਕਿਆ ਹੋਵੇ ਜਿਹਦਾ ਤੁਸੀਂ ਰਿਮਾਂਡ ਤੱਕ ਨਹੀਂ ਲਿਆ ਹੋਵੇ ਅੱਜ ਤੱਕ ਤੁਸੀਂ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਹੋ ਇੰਨੇ ਸਾਲ ਬੀਤ ਗਏ ਤੁਸੀਂ ਕੀ ਸਰਕਾਰ ਕੀ ਸਮਝਦੀ ਸੀ ਫਾਈਲਾਂ ਪੜਦੇ ਨਹੀਂ ਬਹੁਤ ਬੁਰੀ ਤਰ੍ਹਾਂ ਖਚਾਈ ਹੋਈ ਔਰ ਇਹਨਾਂ ਨੇ ਮਾਫੀ ਮੰਗ ਕੇ ਉੱਥੋਂ ਆਪ ਦਾ ਖੜਾ ਛਡਾਇਆ ਹੁਣ ਰਿ ਹੌਨਰੇਬਲ ਸੁਪਰੀਮ ਕੋਰਟ 'ਚ ਉਹ ਦਿਨ ਜਦ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉੱਥੋਂ ਡਾਇਰੈਕਸ਼ਨ ਲੈਣ ਦੀ ਇਹਨਾਂ ਨੂੰ ਮਿਲੀ ਕੋਈ ਨਹੀਂ ਮਗਰ ਇਹਨਾਂ ਦੀ ਸ਼ਰਾਰਤ ਵੇਖੋ ਕਿ ਉੱਥੋਂ ਲੈ ਅੱਧਾ ਘੰਟਾ ਨਹੀਂ ਬੀਤੇ ਅਸੀਂ ਮੈਨੂੰ ਫੇਰ ਛੱਡ ਲਿਆ ਜਦੋਂ ਹਾਈ ਸੁਪਰੀਮ ਕੋਰਟ 'ਚ ਤੁਸੀਂ ਕੋਸ਼ਿਸ਼ ਕਰਨ ਲਈ ਤੁਹਾਨੂੰ ਰਾਹਤ ਨਹੀਂ ਮਿਲੀ ਹਾਈ ਕੋਰਟ 'ਚ ਤੁਸੀਂ ਐਫਿਡੇਵਿਟ ਦਿੱਤਾ ਕਿ ਹਾਂ ਅਸੀਂ ਅੱਗੇ ਨਹੀਂ ਸੱਦਾਂਗੇ ਫੇਰ ਸੱਦ ਲਿਆ ਇਸ ਸਿਰਫ ਤੇ ਸਿਰਫ ਸਿਆਸਤ ਹੋ ਰਹੀ ਆ ਔਰ ਸਿਆਸਤ ਦਾ ਕਾਰਨ ਸਿਰਫ ਇਹ ਆ ਕਿ ਭਗਵੰਤ ਮਾਨ ਦੇ ਖਿਲਾਫ ਨਾ ਹੋਵੇ ਇੱਕੋ ਮੈਂ ਦਾਸ ਜੇ ਡਰਦਾ ਤੇ ਰੱਬ ਕੋਲੋਂ ਡਰਦਾ ਤੇ ਰੱਬ ਦੀ ਸੰਗਤ ਕੋਲੋਂ ਡਰਦਾ ਸ਼ਰਾਬੀ ਕਬਾਬੀ ਮੁੱਖ ਮੰਤਰੀਆਂ ਤੋਂ ਨਹੀਂ ਮੈਂ ਡਰਦਾ ਨਾ ਮੈਂ ਡਰਨ ਵਾਲਾ ਹੁਣ ਵੀ ਮੇਰੀ ਕੋਈ ਫੋਟੋ ਉੱਥੇ ਪਿੱਛੋਂ ਖਿੱਚ ਰਿਆ ਸੀ ਮੈਂ ਭਾਈ ਸ਼ੇਰ ਦੀ ਫੋਟੋ ਅੱਕਿਓ ਖਿੱਚਦੀ ਮਗਰੋਂ ਨਹੀਂ ਖਿੱਚਦੀ ਹੁੰਦੀ ਕੀ ਤੁਸੀਂ ਵਿਖਾਉਣਾ ਚਾਹੁੰਦੇ ਹੋ ਕੀ ਡਰਾਮਾ ਰਚਿਆ ਇੱਥੇ ਜੇ ਤੁਹਾਡੇ ਕੋਲ ਕੋਈ ਪ੍ਰੂਫ ਆ ਦਿਓ ਚਾਰ ਚਾਰ ਸਿੱਟਾ ਕਾਦੇ ਲਈ ਬਦਲਣ ਦੀ ਲੋੜ ਪੈ ਗਈ ਡੀਜੀਪੀ ਦੇ ਲੈਵਲ ਤੋਂ ਬਾਅਦ ਤੁਸੀਂ ਅੱਜ ਡੀਆਈਜੀ ਤੇ ਸਬ ਇੰਸਪੈਕਟਰ ਦੇ ਲੈਵਲਾਂ ਤੱਕ ਤਾਂ ਪਹੁੰਚ ਗਏ ਹੋ ਫਿਰ ਤੁਸੀਂ ਸੁਪਰੀਮ ਕੋਰਟ ਤੋਂ ਮਾਫੀ ਮੰਗ ਕੇ ਭੱਜਦੇ ਹੋ ਹਾਈ ਕੋਰਟ ਤੇ ਆਪਦਾ ਐਫੀਡੇਵਿਟ ਵਾਪਸ ਲੈਣੇ ਹੋ ਫਿਰ ਮੈਨੂੰ ਮੈਂ ਪਹਿਲਾ ਬੰਦਾ ਹੋਣਾ ਜੀ ਸਿਰਫ ਕਾਨੂੰਨ ਲਈ ਤੂੰ ਕੋਆਪਰੇਸ਼ਨ ਵਾਸਤੇ ਕਿ ਮੈਂ ਇਸ ਗੱਲ ਤੋਂ ਭੱਜਦਾ ਨਹੀਂ ਮੈਂ ਆਹ ਆਪਦੀ ਹੱਕ ਤੇ ਲੜੂ ਗੁਰੂ ਸਾਹਿਬ ਤੋਂ ਡਰ ਕੇ ਲੜੂ ਇੱਕ ਮੇਰੀ ਬੇੰਤੀ ਸੁਣ ਲਿਓ ਜੀ 11 ਵਾਰੀ ਸੱਦਿਆ ਜੀ 7 ਵਾਰੀ ਮੈਂ ਪੇਸ਼ ਹੋ ਗਿਆ ਜੀ ਇੱਕ ਵਾਰੀ ਮੈਂ ਫੇਰ ਦੱਸ ਦਿਆਂ ਸ਼ਹੀਦੀ ਦਿਹਾੜਾ ਸੀ ਮੈਂ ਨਹੀਂ ਪੇਸ਼ ਹੋਣਾ ਸੀ ਮੈਂ ਗੁਰੂ ਘਰ ਮਤਨਤਮਸਤਕ ਹੋਣਾ ਸੀ ਮੈਂ ਕਹਿ ਕੇ ਗਿਆ ਸੀ 18 ਤਰੀਕ ਨੂੰ ਸੰਜੇ ਸਿੰਘ ਦਾ ਕੇਸ ਲੱਗਿਆ ਅਰਵਿੰਦ ਕੇਜਰੀਵਾਲ ਚ ਜਿੱਤੇ ਚ ਮੇਰੇ ਤੋਂ ਮਾਫੀ ਮੰਗੀ ਇਨਾਂ ਨੇ ਉਹੀ ਤਰੀਕ ਕਿਉਂ ਚੁਣੀ ਕਿਉਂਕਿ ਉਸ ਤਰੀਕ ਦੇ ਬਾਰੇ ਜਨਤਕ ਮੈਂ ਕਿਹ ਅਖਬਾਰਾਂ ਚ ਆਇਆ ਸੰਜੇ ਸਿੰਘ ਪੇਸ਼ ਹੋਇਆ ਨਿਊਜ਼ ਚੈਨਲਾਂ ਨੇ ਖਬਰ ਚਲਾਈ ਅਖਬਾਰਾਂ ਅੰਗਰੇਜ਼ੀ ਪੰਜਾਬੀ ਹਿੰਦੀ ਸਭ 'ਚ ਛਪਿਆ ਕਿ ਮਜੀਠੀਏ ਦੀ ਫਲਾਣੀ ਤਰੀਕ ਦੀ ਮੈਂ ਇੱਕ ਐਡਾ ਕੋਇਨਸੀਡੈਂਸ ਕਿ ਜਿਹਦੇ ਦਿਨ ਮੇਰਾ ਆਮ ਆਦਮੀ ਪਾਰਟੀ ਵਾਲੇ ਨਾਲ ਯਾਰ ਭਗਵੰਤ ਮਾਨ ਦੇ ਕਿਹ ਯਾਰ ਨਾਲ ਪੇਚਾ ਹੁੰਦਾ ਉਦੋਂ ਹੀ ਤੁਹਾਨੂੰ ਮੇਰੀ ਯਾਦ ਆ ਜਾਂਦੀ ਮੈਂ ਕਿਹਾ ਜਿਹੜੀ ਚੀਜ਼ ਜਨਤਕ ਲੱਗੀ ਹੋਵੇ ਤੁਸੀਂ ਫੇਰ ਮੈਨੂੰ 18 ਨੂੰ ਸੱਦ ਲਓ ਹੁਣ ਮੈਂ ਕੋਟ ਜਾਣਾ ਸੀ ਇਹਨਾਂ ਕੋਲ ਤਾਂ ਆਉਣਾ ਨਹੀਂ ਸੀ ਇਹਨਾਂ ਦੀ ਛਰਾਰਤ ਸੀ ਮੈਂ ਕੋਰਟ ਜਾਵਾਂ ਨਾ ਕਿਉਂਕਿ ਕੋਰਟ ਦਾ ਇੱਕ ਆਰਡਰ ਸੀ ਜੇ ਮਜੀਥਿਆਇਤ ਕਿ ਨਹੀਂ ਆਉਂਦਾ ਤੇ ਅਸੀਂ ਕੇਸ ਫਿਰ ਇਹਦੀ ਅਗਲੀ ਮਤਲਬ ਇਹ ਆਪ ਦੀ ਗਵਾਹੀ ਨਹੀਂ ਦੇ ਸਕਦਾ ਪਰਪਸਲੀ ਮੈਨੂੰ ਗਵਾਹੀ 'ਚ ਰੋਕਣ ਵਾਸਤੇ ਮੈਂ ਭਾਈ ਤੁਸੀਂ ਫਿਰ ਇਹ ਐਸਆਈਟੀ ਬੁਲਾਈ ਮੈਨੂੰ ਸੀਆਮ ਹਾਊਸ ਦਿਆ ਕਰੇ ਕਿਉਂਕਿ ਆਰਡਰ ਤਾਂ ਉੱਥੋਂ ਚੱਲ ਰਿਹਾ ਭਗਵੰਤਮਾਨ ਆਨ ਰਿਕਾਰਡ ਹੈ ਕਿ ਅਸੀਂ ਕੇਸ ਫਾਈਲ ਰੀਰਾਈਟ ਕਰਨੇ ਉਹ ਗੈਰਕਾਨੂੰਨੀ ਕੰਮ ਹੈ ਭਗਵੰਤਮਾਨ ਆਨ ਰਿਕਾਰਡ ਹੈ ਕਿ ਇਹ ਚ ਕਮੀ ਪੇਸ਼ੀਆਂ ਮਤਲਬ ਕੰਮ ਤੁਸੀਂ ਪੂਰੀਆਂ ਕਰਨੀਆਂ ਮਤਲਬ ਇਸ ਤਰੀਕ ਦਾ ਡਰਾਮਾ ਫਿਰ ਮੈਨੂੰ 20 ਨੂੰ ਸੱਦ ਲਿਆ 18 ਦਾ ਮੇਰਾ ਜਵਾਬਦਾਰੀਆ ਪੜ ਲਓ ਮੈਂ ਉਹਨਾਂ ਨੂੰ ਕਲੀਅਰਲੀ ਕਿਹਾ ਮੈਂ ਤੁਸੀਂ ਸੁਪਰੀਮ ਕੋਰਟ ਗਏ ਤੁਸੀਂ ਬੋਲ ਕੇ ਜੱਜ ਸਾਹਿਬ ਅੱਗੇ ਮੇਰਾ ਕੇਸ ਲਿਸਟ ਕਰਾਇਆ 15 ਨੂੰ ਹੁਣ ਕਿਰਪਾ ਕਰਕੇ ਮੈਨੂੰ ਸੁਪਰੀਮ ਕੋਰਟ ਜਾ ਕੇ ਆਪਦੀ ਤਰੀਕ ਲਾੜ ਲੈਣ ਦਿਓ ਤੋ ਬਾਅਦ ਸੱਦ ਲਿਓ ਜੇ ਸੱਦਣਾ ਇਹ ਨਹੀਂ ਕਿ ਮੈਂ ਕਹਾਂ ਨਹੀਂ ਸੱਦਿਓ ਸੱਦ ਲਿਓ ਮੈਂ ਤੁਹਾਡਾ ਮੇਰਾ ਵੀ ਮੈਂ ਵੀ ਮਿਸਚ ਕਰਦਾ ਇਹਨਾਂ ਨੂੰ ਇਹ ਮੈਨੂੰ ਕਰਦੇ ਮੈਂ ਇਹਨਾਂ ਨੂੰ ਕਰਦਾ ਕਿ ਮੈਂ ਤੁਹਾਡਾ ਆ ਕੇ ਇੱਥੇ ਕਰ ਜੂ ਪੁੱਛ ਪਾਛ ਜਾਊ ਰਾਂਝਾ ਰਾਜੀ ਕਰ ਜੂ ਜਿਹੜੀ ਗੱਲ ਦੇ ਤੁਹਾਨੂੰ ਜਵਾਬ ਚਾਹੀਦੇ ਮਗਰ ਸ਼ਰਾਤ ਵੇਖੋ ਵੀ ਉਹ ਮੈਨੂੰ ਫੇਰ ਸੱਦ ਲਿਆ 23 ਨੂੰ ਮੇਰੀ ਤਰੀਕ ਹੈ ਹੁਣ ਮੈਂ ਸੁਪਰੀਮ ਕੋਰਟ ਜਾ ਕੇ ਆਪਦੀ ਤਿਆਰੀ ਕਰੂੰ ਕਿ ਇਹਨਾਂ ਕੋਲ ਆਉ ਪਰਪਸਲੀ ਸੁਣ ਲਓ ਜੀ ਕਮੈਂਟ ਪਰਪਸਲੀ ਇਹ ਸ਼ੋਅ ਕਰਨ ਲਈ ਕਿ ਇਹ ਕੋਆਪਰੇਟ ਨਹੀਂ ਕਰ ਰਿਹਾ ਫਿਰ 23 ਤਰੀਕ ਨੂੰ ਇਹਨਾਂ ਨੂੰ ਸੁਪਰੀਮ ਕੋਰਟ ਤੋਂ ਝਾੜ ਪੈਂਦੀ ਹੈ 91 ਦਾ ਨੋਟਿਸ ਹੈ ਵਾਪਸ ਲੈਂਦੇ ਆ ਉੱਥੇ ਹਾਈ ਕੋਰਟ ਮਾਪੀ ਮਾ ਫੇਰ ਮੈਨੂੰ 30 ਨੂੰ ਸੱਦ ਲਿਆ ਅੱਜ ਮੈਂ ਫੇਰ ਆਇਆ ਔਰ ਮੈਂ ਬੇਨਤੀ ਕਰਕੇ ਆਇਆ ਅੰਦਰ ਕਿ ਭਾਈ ਸੁਪਰੀਮ ਕੋਰਟ ਨੂੰ ਮਿਸਲੀਡ ਮਿਸ ਗਾਈਡ ਨਾ ਕਰੋ ਝੂਠ ਐਫੀਡੇਵਿਟ ਫਾਈਲ ਨਾ ਕਰੋ ਇਹ ਬਹੁਤ ਵੱਡੀ ਪਰਜਰੀ ਹੈ ਇਹ ਜੇ ਗੈਰ ਕਾਨੂੰਨੀ ਕੰਮ ਅੱਜ ਆ ਤੁਸੀਂ ਵੇਖ ਹੀ ਲਿਆ ਹਾਈ ਕੋਰਟ ਚ ਕੀ ਹੋਇਆ ਸਿੱਧੂ ਮੂਸੇ ਵਾਲੇ ਕੇਸ ਚ ਪਹਿਲਾਂ ਵੀ ਰੌਲਾ ਪਿਆ ਕਿ ਇੰਟਰਵਿਊ ਸਿੱਧੂ ਮੂਸੇ ਵਾਲੇ ਦੀ ਪੰਜਾਬ ਚ ਹੋਈ ਇਹਨਾਂ ਨੇ DNA ਕੀਤੀ ਸੀਐਮ ਨੇ ਵੀ DNA ਕੀਤੀ ਡੀਜੀਪੀ ਨੇ ਵੀ DNA ਕੀਤੀ ਹਾਈ ਕੋਰਟ ਨੇ ਕੈਕ ਸੈਟ ਬਣਾ ਦਿਓ ਸੈਟ ਬਣਨੀ ਸੀ ਭਗਵੰਤ ਮਾਨ ਦੀ ਮਰਜ਼ੀ ਨਾਲ ਉਹ ਸੈਟ ਨੇ ਦੇਤਾ داخل ਜਵਾਬ ਕਰਤਾ ਕਿ ਨਹੀਂ ਹੋਈ ਮਤਲਬ ਇੱਥੇ ਕੋਈ ਨੌਲੇਜ ਨਹੀਂ ਫਿਰ ਹਾਈ ਕੋਰਟ ਨੇ ਸੈਟ ਬਣਾਈ ਔਰ ਉਹ ਸੈਟ ਨੇ ਦੱਸ ਹੀ ਦਿੱਤਾ ਕਿ ਖਰੜ ਸੀਆਈਏ ਥਾਣੇ 'ਚ ਇਹ ਇੰਟਰਵਿਊ ਹੋਈ ਹੁਣ ਤੁਸੀਂ ਮੈਨੂੰ ਇਹ ਗੱਲ ਦੱਸ ਦਿਓ ਹਜ਼ਾਰ ਪੁਲਸ ਵਾਲਾ ਲੈ ਕੇ ਆਉਂਦਾ ਉਹਨੂੰ ਬੱਲਾ ਦਾ ਜਿੰਨੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਉਹਦੇ ਨੇੜੇ țeੜੇ ਉਹਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ ਇੰਨੀ ਪੁਲਿਸ ਲੱਗੀ ਹੋਵੇ ਪੁਲਿਸ ਰਿਮਾਂਡ ਤੇ ਬੰਦਾ ਆਇਆ ਹੋਵੇ ਤੁਸੀਂ 3 ਤੇ 4 5 ਸਪਟੈਂਬਰ ਦੇ ਇੰਟਰਵਿਊ ਕੱਢ ਲਓ ਜਾਂ ਉੱਥੋਂ ਦੇ ਕੈਮਰਿਆਂ ਦੀ ਰਿਕਾਰਡਿੰਗ ਕੱਢ ਲਓ ਕੋਈ ਪੰਜਾਬ ਦਾ ਅਫਸਰ ਨਹੀਂ ਜਿਹੜਾ ਉੱਥੇ ਨਹੀਂ ਗਿਆ ਸੀ ਪੁੱਛਕਿਛ ਕਰਨ ਕਿ ਅੱਜ ਫਲਾਣਾ ਜਾ ਰਿਹਾ ਜੀ ਅੱਜ ਆਈ ਜੀ ਜਾ ਰਿਹਾ ਜੇ ਡੀਜੀਪੀ ਜਾ ਰਿਹਾ ਡੀਐਚ ਔਰ ਫਿਰ ਇੰਟਰਵਿਊ ਹੋ ਜੇ ਤੇ ਫਿਰ ਇਹ ਨਿਕ ਗੱਲ ਸੁਣੋ ਨਾ ਜੀ ਇਸ ਗੱਲ ਦੀ ਨੌਲੇਜ ਭਗਵੰਤੂ ਨੂੰ ਸੀ ਤੇ ਭਗਵੰਤ ਮਾਨ ਨੇ ਹਾਈ ਕੋਰਟ ਨੂੰ ਫੁੱਡਵਿੰਗ ਕਰਨ ਦੀ ਕੋਸ਼ਿਸ਼ ਕੀਤੀ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਹੁਣ ਜਦ ਹਾਈ ਕੋਰਟ ਦੇ ਅੱਗੇ ਸਚਾਈ ਆ ਗਈ ਹੈ ਤੇ ਕਿ ਭਗਵੰਤ ਮਾਨ ਦਾ ਅਸਤੀਫਾ ਦੇਣਾ ਨਹੀਂ ਬਣਦਾ ਕਿ ਭਗਵੰਤ ਮਾਨ ਤੇ ਪਰਚਾ ਨਾ ਹੋਵੇ ਕਿ ਹਾਈ ਕੋਰਟ ਨੂੰ ਇਹ ਮਿਸਲੀਡ ਕਰਨ ਦੀ ਕੋਸ਼ਿਸ਼ ਕਰਿਆ ਇਹਨੂੰ ਸੱਚਾਈ ਪਤਾ ਸੀ ਕਿਉਂਕਿ ਇੰਟਰਵਿਊ ਹੋਮ ਮਿਨਿਸਟਰ ਦੀ ਮਰਜ਼ੀ ਬਿਨਾਂ ਹੋ ਹੀ ਨਹੀਂ ਸਕਦੀ ਸੀ ਕਰਦੇ ਹੋ ਇਹ ਹਾਲਾਤ ਜੋ ਬਣਾਏ ਪਏ ਆ ਪੰਜਾਬ 'ਚ ਧੱਜੀਆਂ ਹੋਣੀਆਂ ਪਈਆਂ ਲਾਅਨ ਆਰਡਰ ਦੀ ਉਥੇ ਡਰਾਮੇ ਹਰਿਆਣੇ 'ਚ ਕਰਦੇ ਫਿਰਦੇ ਉਹਨੂੰ ਪੁੱਛੋ ਹਾਲ ਪੰਜਾਬ ਵਾਲਾ ਬਣਾਉਣਾ ਇਨਵੈਸਟਮੈਂਟ ਕੋਈ ਨਹੀਂ ਨੌਕਰੀ ਕੋਈ ਨਹੀਂ ਕਰਜ਼ਾਈ ਪੰਜਾਬ ਬੁਰਾ ਹਾਲ ਨਿੱਤ ਦਾ ਸ਼ਰਾਬੀ ਔਰ ਮੈਂ ਤੁਹਾਨੂੰ ਅੰਦਰਲੀ ਗੱਲ ਹੋਰ ਦੱਤਿਆਂ ਅਕ ਕਿ ਸ਼ਰਾਬ ਪੀਣ ਦਾ ਨਵਾਂ ਕੰਮ ਲੱਭ ਲਿਆ ਏ ਮੇਰੇ ਕੋਲ ਤਾਂ ਖਬਰ ਹੈ ਅੱਜ ਮੈਂ ਸਿੱਧੂ ਮੂਸੇ ਵਾਲੀ ਦੀ ਦਿੱਤੀ ਐ ਜ ਮੈਂ ਨਵੀਂ ਦੇ ਕੇ ਚੱਲਿਆ ਘਰੋਂ ਇਹਨੂੰ ਸ਼ਰਾਬ ਪੀਣਾ ਬੰਦ ਕੀਤਾ ਕਿਉਂਕਿ ਇਹਦਾ ਲਿਵਰ ਨੁਕਸਾਨਿਆ ਗਿਆ ਹੁਣ ਇਹਨੇ ਕੰਮ ਕੀ ਸ਼ੁਰੂ ਕਰਤਾ ਨਮਾ ਗੱਡੀ ਹੌਲੀ ਹੋ ਜਾਂਦੀ ਕੀ ਮੁੱਖ ਮੰਤਰੀ ਨੂੰ ਇਹ ਗੱਲਾਂ ਛੋਪਦੀਆਂ ਮੈਨੂੰ ਅਫਸਰ ਦੱਸ ਦੇ